ਹਾਂਜੀ, Mehku dhillon ਨੇ ਰੋ ਰੋ ਕੇ ਇੱਕ ਲਾਈਵ ਦੇ ਵਿੱਚ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ, ਜਿਹੜੀਆਂ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੀ। Mehku dhillon ਨੂੰ ਤੁਸੀਂ ਜਾਣਦੇ ਹੋਵੋਗੇ, ਜਿਹੜੀ ਕਿ ਇੱਕ ਫਾਰਮਰ ਗਰਲ ਸੀ, ਬਹੁਤ ਜ਼ਿਆਦਾ ਮਸ਼ਹੂਰ ਆ, ਠੀਕ ਹੈ। ਤੇ ਜਦੋਂ ਮਤਲਬ ਉਹਦੀ ਮੈਰਿਜ ਹੋ ਗਈ ਅਨਮੋਲ ਨਾਮ ਦੇ ਮੁੰਡੇ ਦੇ ਨਾਲ, ਉਸ ਤੋਂ ਬਾਅਦ ਵੀ ਉਹ ਚਰਚਾ ਦੇ ਵਿੱਚ ਆਈ ਸੀ, ਡਾਈਵੋਰਸ ਦੀਆਂ ਗੱਲਾਂ ਉੱਡ ਰਹੀਆਂ ਸੀ, ਬਹੁਤ ਕੁਝ ਹੋਇਆ ਸੀ, ਕਿਉਂਕਿ ਉਹ ਕੁਝ ਇੱਦਾਂ ਦਾ ਹੋਇਆ ਸੀ ਜਿਹ ਤੋਂ ਬਾਅਦ ਉਹ ਅਨਮੋਲ ਨਾਲੋਂ ਅਲੱਗ ਹੋ ਕੇ ਕੁਝ ਹੀ ਮਹੀਨਿਆਂ ਬਾਅਦ ਆਪਣੇ ਪੇਕੇ ਜਾ ਕੇ ਰਹਿਣ ਲੱਗ ਗਈ ਸੀ। ਹਾਲਾਂਕਿ ਉਹਨਾਂ ਨੇ ਇਹ ਚੀਜ਼ ਨਹੀਂ ਮੰਨੀ ਵੀ ਹਾਂ ਉਹਨਾਂ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਹੋਈ ਹੈ। ਸੋ ਹੁਣ ਫੇਰ ਰੋ ਰੋ ਕੇ Mehku dhillon ਦਾ ਇਹ ਕਹਿਣਾ ਕਿ ਰੱਬਾ ਤੂੰ ਮੇਰੇ ਨਾਲ ਹੀ ਕਿਉਂ ਇੱਦਾਂ ਕਰਦਾ, ਮੇਰੇ ਹੀ ਕਿਉਂ ਵੈਰ ਪਿਆ। ਆਖਿਰ ਇੱਦਾਂ ਦੀ ਕੀ ਗੱਲ ਹੋ ਗਈ, ਕੀ ਅਨਮੋਲ ਨੇ ਇੱਦਾਂ ਦਾ ਕੋਈ ਕਾਂਡ ਕਰਤਾ ਜਾਂ ਕੀ ਹੋਇਆ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਦੂਜੇ ਪਾਸੇ ਜਿਹੜੀ mehakpreet Kaur ਮੁਸ਼ਕੀ ਆ, ਮੁਸ਼ਕੀ ਕਿਹਾ ਜਾਂਦਾ ਜਿਹਨੂੰ, ਉਹ ਨਾਸਾਂ ਫਲਾ ਫਲਾ ਕੇ ਮਾੜਾ ਚੰਗਾ ਬੋਲ ਰਹੀ ਹੈ ਸੁਮਨਪ੍ਰੀਤ ਨਾਮ ਦੀ ਕੁੜੀ ਨੂੰ। ਸਿਰ ਤੇ ਚੁੰਨੀ ਲੈ ਕੇ ਉਹ ਕੁੜੀ ਵੀਡੀਓ ਬਣਾਉਂਦੀ ਹੈ ਤੇ ਇਹ ਕਹਿ ਰਹੀ ਹੈ ਵੀ ਸਿਰ ਤੇ ਚੁੰਨੀ ਲੈਣ ਦੇ ਨਾਲ ਤੂੰ ਇੱਜ਼ਤਦਾਰ ਨਹੀਂ ਬਣ ਜਾਂਦੀ, ਠੀਕ ਹੈ। ਤੇ ਆਪਾਂ ਇਸੇ ਵਿਸ਼ੇ ਤੇ ਕੁਝ ਗੱਲਾਂ ਕਰਨੀਆਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਪਹਿਲੀ ਵਾਰੀ ਆਏ ਹੋ ਤਾਂ। ਜ਼ਿਆਦਾ ਦੇਰੀ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਸਭ ਤੋਂ ਪਹਿਲਾਂ Mehku dhillon ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣੀ ਆ, Mehku dhillon ਨੇ ਕੀ ਕਿਹਾ, ਕਿਉਂ ਰੋ ਰਹੀ ਆ, ਆ ਦੇਖਿਓ ਜ਼ਰਾ।
ਕਿੰਨੇ ਦਿਨ ਕਿੰਨੇ
ਅੱਜ ਨਵਾਂ ਸਾਲ ਆ,
ਹੂੰ
ਸਾਲ ਗਏ ਨੇ ਹੋ, ਕੱਲਾ ਬੈਠ ਕਰ ਯਾਦ ਲੈਣਾ ਰੋ।
ਸਾਰਿਆਂ ਨੂੰ ਇਹ ਦਿਨ ਦਾ, ਨਵੇਂ ਸਾਲ 'ਚ ਹਰ ਬੰਦਾ ਆਪਣੀ ਜ਼ਿੰਦਗੀ 'ਚ ਨਵੀਂ ਸ਼ੁਰੂਆਤ ਕਰਦਾ, ਪਰ ਕੁਛ ਯਾਦਾਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਕਦੇ ਵੀ ਬੰਦਾ ਭੁੱਲ ਨਹੀਂ ਸਕਦਾ।
ਕਿੰਨੇ ਦਿਨ ਕਿੰਨੇ ਸਾਲ ਗਏ ਨੇ ਹੋ, ਕੱਲਾ ਬੈਠ ਕਰ ਯਾਦ ਲੈਣਾ ਰੋ। ਇੱਕ ਗੱਲ ਆਖਾਂ ਜੇ ਤੂੰ ਸੁਣ ਲੈ, ਇੱਕ ਗੱਲ ਆਖਾਂ ਜੇ ਤੂੰ ਸੁਣ ਲੈ, ਤੇਰੇ ਬਿਨਾਂ ਤੇਰੇ ਪੁੱਤ ਦਾ ਨਹੀਂ
ਜਦੋਂ ਕੋਈ ਦਿਨ ਤਿਉਹਾਰ ਹੁੰਦਾ ਨਾ, ਉਦੋਂ ਮਨ ਨੂੰ ਬਹੁਤ ਜ਼ਿਆਦਾ ਖੋਹ ਪੈਂਦੀ ਹੈ, ਬਹੁਤ ਜ਼ਿਆਦਾ,
ਹੂੰ
ਸਰਦਾ।
ਕਿ ਕਿਉਂ ਰੱਬਾ ਮੇਰੇ ਨਾਲ ਹੀ ਕਿਉਂ ਐਵੇਂ ਹੋਇਆ।
ਮੈਂ ਤੈਨੂੰ ਬਾਪੂ ਬੜਾ ਮਿਸ ਕਰਦਾ, ਤੇਰੀ ਲੋੜ ਜਿੱਥੇ ਕੋਈ ਵੀ ਨਹੀਂ ਖੜਦਾ। ਮੈਂ ਕਿੰਨੇ ਦਿਨ ਕਿੰਨੇ ਸਾਲ ਗਏ ਨੇ ਹੋ।
ਅੱਜ ਨਵਾਂ ਸਾਲ ਆ, ਸਾਰਿਆਂ।
Mehku dhillon ਜਿਹੜੀ ਹੈਗੀ ਆ ਉਹ ਆਪਣੇ ਪਿਤਾ ਨੂੰ ਯਾਦ ਕਰਕੇ ਰੋ ਰਹੀ ਹੈ, ਕਿਉਂਕਿ ਉਹ ਕਹਿੰਦੀ ਵੀ ਨਵਾਂ ਸਾਲ ਆਉਂਦਾ, ਕੋਈ ਲੋਹੜੀ ਆਉਂਦੀ ਆ, ਦੀਵਾਲੀ ਆਉਂਦੀ ਆ, ਤੇ ਮੈਂ ਤੁਹਾਨੂੰ ਬਹੁਤ ਮਿਸ ਕਰਦੀ ਆ, ਬਹੁਤ ਯਾਦ ਕਰਦੀ ਆ, ਤੁਹਾਡੀ ਕਮੀ ਜਿਹੜੀ ਹੈਗੀ ਆ ਮੈਨੂੰ ਹਮੇਸ਼ਾ ਮਹਿਸੂਸ ਹੁੰਦੀ ਆ। ਉਹਦਾ ਕਹਿਣਾ ਵੀ ਰੱਬਾ ਤੂੰ ਮੇਰੇ ਨਾਲ ਹੀ ਇੱਦਾਂ ਕਿਉਂ ਕੀਤੀ, ਕਿਉਂ ਕਰਿਆ ਮੇਰੇ ਨਾਲ ਐਂ ਵੀ ਤੂੰ ਮੈਥੋਂ ਮੇਰਾ ਪਿਓ ਖੋਹ ਕੇ ਲੈ ਗਿਆ। ਹਾਲਾਂਕਿ Mehku dhillon ਦੀ ਮੈਰਿਜ ਹੋ ਚੁੱਕੀ ਹੈ, ਅਨਮੋਲ ਦੇ ਨਾਲ ਬਹੁਤ ਜ਼ਿਆਦਾ ਖੁਸ਼ ਦਿਖਾਈ ਦਿੱਤੀ ਜਾ ਰਹੀ ਹੈ। Mehku dhillon ਦਾ ਵਿਆਹ ਤੋਂ ਬਾਅਦ ਚੈਨਲ ਜਿਹੜਾ ਸੀਗਾ ਉਹ ਵੀ ਸਟ੍ਰਾਈਕ ਮਾਰ ਕੇ ਚੈਨਲ ਜਿਹੜਾ ਸੀਗਾ ਡਿਸੇਬਲ ਕਰ ਦਿੱਤਾ ਗਿਆ ਸੀਗਾ, ਤੇ ਉਸ ਤੋਂ ਬਾਅਦ ਉਹਨੇ ਨਵਾਂ ਚੈਨਲ ਖੜ੍ਹਾ ਕੀਤਾ ਜਿਹਦੇ ਉੱਪਰ ਉਹਨੇ ਕੁਝ ਨਵੀਆਂ ਤੋਂ ਨਵੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਉਹ ਪਾ ਰਹੀ ਹੈ। ਹਾਲਾਂਕਿ ਇਹ ਚੀਜ਼ ਸਮਝਣ ਯੋਗ ਆ ਕਿ ਜਿਹੜਾ ਮਾਂ ਪਿਓ ਹੁੰਦਾ ਨਾ ਉਹ ਦੁਬਾਰਾ ਕਦੇ ਨਹੀਂ ਮਿਲਦਾ, ਹੈ ਨਾ। ਪਿਓ ਉਹਦਾ ਇਸ ਦੁਨੀਆ ਤੋਂ ਚਲਿਆ ਗਿਆ, ਤਾਂ ਇਸ ਕਰਕੇ ਉਹਦਾ ਰੋ ਰੋ ਕੇ ਉਹਨੇ ਵੀਡੀਓ ਪਾਈ, ਲੋਕਾਂ ਦੇ ਸਾਹਮਣੇ ਦੱਸਿਆ ਕਿ ਮੈਂ ਆਪਣੇ ਪਿਓ ਨੂੰ ਬਹੁਤ ਯਾਦ ਕਰਦੀ ਹਾਂ, ਇਹੋ ਜਿਹਾ ਕੋਈ ਪਲ ਨਹੀਂ ਹੁੰਦਾ ਜਦੋਂ ਮੈਂ ਉਹਨਾਂ ਨੂੰ ਯਾਦ ਨਾ ਕਰਦੀ ਹੋਵਾਂ, ਤੇ ਕੋਈ ਵੀ ਤਿੱਥ ਤਿਉਹਾਰ ਆਉਂਦਾ ਮੈਂ ਉਹਨਾਂ ਦੀ ਕਮੀ ਦਾ ਅਹਿਸਾਸ ਮੈਨੂੰ ਜ਼ਰੂਰ ਹੁੰਦਾ।
ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਮੁਸ਼ਕਪ੍ਰੀਤ ਆ, ਸੁਮਨਪ੍ਰੀਤ ਨਾਮ ਦੀ ਕੁੜੀ ਆ। ਮੈਂ ਸਾਈਡ ਤੇ ਫੋਟੋ ਲਾ ਦਿੰਨੀ ਆ, ਇੱਕ ਕਲਿੱਪ ਐਡ ਕਰਦੀ ਆ, ਦੇਖਿਓ ਉਹਨੇ ਕੀ ਕਿਹਾ ਸੀ ਪਹਿਲਾਂ।
ਅੱਛਾ, ਕਹਿੰਦੀ ਜਿਹੜਾ ਮੇਰੇ ਬੰਦੇ ਦਾ ਸਕਾ ਨਹੀਂ, ਉਹ ਮੇਰਾ ਸਕਾ ਨਹੀਂ।
ਹੂੰ
ਨਾ ਇਹ ਤਾਂ ਤੈਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੂੰ ਜਿਹੜੀ ਤੇ ਪਿਓ ਦੀ ਸਕੀ ਨਹੀਂ ਹੋਈ ਤੇ ਤੂੰ ਸਕੀ ਕਿਹਦੀ ਰਹਿ ਜਾਏਂਗੀ ਤੇ ਕਿੰਨੇ ਕੁ ਬੰਦਿਆਂ ਦੀ ਸਕੀ ਰਹੇਂਗੀ, ਇਹ ਵੀ ਦੱਸ ਕੇ ਜਾ। ਗੱਲਾਂ ਕਰਦੀ ਐ। ਇਹਨੂੰ ਤੁਸੀਂ ਜਾਣਦੇ ਹੋ ਜੀ, ਇਹ ਹੈਗੀ ਆ ਮੁਸ਼ਕਪ੍ਰੀਤ ਕੌਰ, ਤੇ ਜਿਹਨੇ ਇਹ ਘਰੋਂ ਭੱਜ ਕੇ ਕਰਾਏ ਆ ਤਿੰਨ ਵਿਆਹ ਤੇ ਆਪਦੇ ਮਰਾਇਆ ਦਾਦੇ ਤੋਂ ਪਿਓ, ਤੇ ਫਿਰ ਵੀ ਇਹਨੂੰ ਸ਼ਰਮ ਨਹੀਂ ਆਉਂਦੀ।
ਹੂੰ ਧਿਆਨ ਨਾਲ ਸੁਣੀ ਚੱਲਿਓ ਵੀਡੀਓ ਨੂੰ। ਹੂੰ
ਇਹਦੀਆਂ ਵੀਡੀਓ ਦੇਖਣ ਵਾਲੀਆਂ ਹੁੰਦੀਆਂ, ਕਦੇ ਪ੍ਰੋਫਾਈਲ ਚੈੱਕ ਕਰਿਓ। ਹਜੇ ਮਹੀਨਾ ਕੁ ਹੋਇਆ ਇਹਦੇ ਪਿਓ ਮਰੇ ਨੂੰ ਤੇ ਡੇਲੀ ਵੀਡੀਓ ਅਪਲੋਡ ਕਰਦੀ ਆ ਡੇਲੀ। ਉਹ ਲੱਖ ਦੀ ਲਾਹਨਤ ਹੈ। ਜਿਹੜੇ ਲੋਕੀ ਕਹਿੰਦੇ ਆ ਨਾ ਵੀ ਧੀਆਂ ਮਾਰਨ ਦਾ ਕਾਰਨ ਦਾਜ ਹੁੰਦਾ, ਇਹੋ ਜਿਹੀਆਂ ਕਰਕੇ ਲੋਕੀ ਧੀਆਂ ਨਹੀਂ ਜੰਮਦੇ। ਤੇ ਚਾਹੇ ਕੁੱਲੀ ਵਿੱਚ।
ਤਾਂ ਸੁਮਨਪ੍ਰੀਤ ਇਹ ਇੰਸਟਾਗ੍ਰਾਮ ਤੇ ਮਤਲਬ ਵੀਡੀਓਜ਼ ਪਾਉਂਦੀ ਆ, ਠੀਕ ਹੈ। ਇਸ ਕੁੜੀ ਨੇ ਜਿਹੜਾ ਹੈਗਾ ਮੁਸ਼ਕਪ੍ਰੀਤ ਨੂੰ ਰਿਪਲਾਈ ਦਿੱਤਾ ਸੀ, ਠੀਕ ਹੈ। ਇੱਕ ਵੀਡੀਓ, ਹਰ ਕੋਈ ਦੇਖੋ ਉਹਨੂੰ ਰੋਸਟ ਕਰ ਰਿਹਾ, ਹਰ ਕੋਈ ਉਹਦੇ ਤੇ ਵੀਡੀਓਜ਼ ਪਾ ਰਿਹਾ, ਕੋਈ ਨਵੀਂ ਗੱਲ ਤਾਂ ਹੈ ਨਹੀਂ, ਹਨਾ। ਇਸ ਭੈਣ ਨੇ ਇਹ ਚੀਜ਼ਾਂ ਕਹੀਆਂ। ਇਹ ਭੈਣ ਜ਼ਿਆਦਾਤਰ ਆਪਣੇ ਸਿਰ ਤੇ ਹਰੇਕ ਵੀਡੀਓ ਦੇ ਵਿੱਚ ਦੁਪੱਟਾ ਰੱਖਦੀ ਹੈ, ਠੀਕ ਹੈ। ਤੇ ਹੁਣ ਮਹਿਕਪ੍ਰੀਤ ਨੇ ਕੀ ਰਿਪਲਾਈ ਦਿੱਤਾ ਆ, ਸੁਣਿਓ ਜ਼ਰਾ ਵੀਡੀਓ,
ਆਹ ਸਕਰੀਨਸ਼ਾਟ ਤੁਸੀਂ ਦੇਖ ਹੀ ਸਕਦੇ ਹੋਵੋਗੇ, ਜਿਹਦਾ ਨਾਮ ਹੈਗਾ ਸੁਮਨਦੀਪ ਕੌਰ, ਹਨਾ। ਇਹ ਆਪਦੇ ਆਪ ਨੂੰ ਬਹੁਤ ਇੱਜ਼ਤਦਾਰ ਕਹਾਉਂਦੀ ਹੈ ਕਿ ਮੈਂ ਇੱਜ਼ਤਦਾਰ ਹਾਂ, ਹਨਾ।
ਧਿਆਨ ਨਾਲ ਸੁਣੀ ਚੱਲਿਓ।
ਸਭ ਜਾਣਦੀਆਂ ਇਹੋ ਜਿਹੀਆਂ ਦੀ ਇੱਜ਼ਤ, ਜਿਹੜੀਆਂ ਮੈਂ ਕਹਿੰਦੀ ਹਾਂ ਨਾ, ਜਿਹੜੀਆਂ ਇੱਜ਼ਤਦਾਰ ਬਣਦੀਆਂ ਨਾ, ਬਿਲਕੁਲ ਵੀ ਇਹਨਾਂ ਦੀ ਇੱਕ ਪਰਸੈਂਟ ਦੀ ਇੱਜ਼ਤ ਨਹੀਂ ਹੁੰਦੀ।
ਹੂੰ
ਭੈਣਾ, ਜੇ ਤੇਰੀ ਜ਼ਮੀਰ ਇੰਨੀ ਜਾਗਦੀ ਹੁੰਦੀ ਨਾ, ਤਾਂ ਤੂੰ ਮੈਨੂੰ ਅਨਬਲੌਕ ਨਾ ਕਰਦੀ, ਠੀਕ ਆ? ਜੇ ਤੇਰੀ ਜ਼ਮੀਰ ਹੁੰਦੀ ਤਾਂ ਤੂੰ ਮੈਨੂੰ ਅਨਬਲੌਕ ਕਰਕੇ ਵੀ ਵੀਡੀਓ ਸ਼ਰੇਆਮ ਪਾ ਸਕਦੀ ਸੀ, ਪਰ ਤੇਰੀ ਜ਼ਮੀਰ ਕਿੰਨੀ ਕੁ ਹੈ, ਮੈਨੂੰ ਬਲੌਕ ਕਰਕੇ ਤਾਂ ਤੂੰ ਵੀਡੀਓ ਪਾਈ, ਹੂੰ ਮੇਰੀ ਪਿੱਠ ਪਿੱਛੇ ਬੋਲੀ।
ਹੂੰ
ਤੇ ਰਹੀ ਗੱਲ ਲੋਕਾਂ ਤੋਂ ਸੁਣ ਕੇ, ਮੈਨੂੰ ਨਹੀਂ ਪਤਾ ਕਿੱਥੋਂ ਸੁਣਦੀ ਕਿੱਥੋਂ ਨਹੀਂ ਸੁਣਦੀ। ਤੂੰ ਕਿਹਾ ਕਿ ਤਿੰਨ ਵਿਆਹ, ਕਿਹੜੇ ਤਿੰਨ ਵਿਆਹ? ਪ੍ਰੂਫ ਹੈ ਤੇਰੇ ਕੋਲ? ਪ੍ਰੂਫ ਦੇ ਮੈਨੂੰ ਜਿਹੜੇ ਮੇਰੇ ਤਿੰਨ ਵਿਆਹ ਹੋਏ ਆ। ਬੋਲਣ ਤੋਂ ਪਹਿਲਾਂ ਨਾ ਸਬੂਤ ਕੋਲ ਰੱਖਿਆ ਕਰ।
ਆ ਦੇਖ ਸਕਦੇ ਹੋ ਤੁਸੀਂ, ਹਨਾ, ਧਿਆਨ ਨਾਲ ਸੁਣਿਓ।
ਤੇ ਰਹੀ ਗੱਲ ਤੇਰੀ ਕਿੰਨੀ ਕੁ ਇੱਜ਼ਤ ਦਾ ਇੱਜ਼ਤਦਾਰ ਹੈਗੀ ਆ ਨਾ ਤੂੰ, ਸਭ ਜਾਣਦੇ ਆ ਅਸੀਂ। ਇੱਕ ਪਰਸੈਂਟ ਦੀ ਵੀ ਤੇਰੀ ਇੱਜ਼ਤ ਦਾ ਇੱਜ਼ਤ ਨਹੀਂ ਹੈਗੀ ਗੀ। ਜਿਹੜੀਆਂ ਸਿਰ ਤੇ ਤੂੰ ਚੁੰਨੀਆਂ ਲੈ ਕੇ ਵੀਡੀਓ ਬਣਾਉਂਦੀ ਆ, ਆਪਦੇ ਆਪ ਨੂੰ ਇੱਜ਼ਤਦਾਰ ਕਹਿਲਾਉਂਦੀ ਆ, ਠੀਕ ਹੈ ਨਾ? ਜ਼ਮੀਰ ਜਗਾ ਆਪਣੀ ਤੇ ਜੇ ਦਮ ਰੱਖਿਆ ਕਰ, ਕਿਸੇ ਨੂੰ ਬਲੌਕ ਕਰਕੇ ਵੀਡੀਓ ਨਾ ਪਾਇਆ ਕਰ।
ਹੂੰ
ਤੂੰ ਮੇਰੇ ਵਿਆਹ ਕਰਵਾ ਕੇ ਆਈ ਸੀ ਨਾ, ਓਕੇ, ਇਹਨੇ ਦਾਦੇ ਤੋਂ ਪਿਓ ਮਰਵਾਤਾ, ਇਹਨੂੰ ਫਰਕ ਨਹੀਂ, ਇਹ ਰੋਜ਼ ਵੀਡੀਓ ਅਪਲੋਡ ਕਰਦੀ।
ਤਾਂ ਤੁਸੀਂ ਸੁਣ ਲਿਆ ਮਹਿਕਪ੍ਰੀਤ ਦਾ ਕੀ ਕਹਿਣਾ।
ਤੂੰ ਕਿਹੜੀ ਗੱਲ ਤੋਂ ਰੋਜ਼ ਵੀਡੀਓ ਅਪਲੋਡ ਕਰਦੀ ਹੈ? ਕਿਸੇ ਨੂੰ ਬੋਲਣ ਤੋਂ ਪਹਿਲਾਂ ਨਾ ਪਤਾ ਕਰ ਲਿਆ ਕਰ ਵੀ ਵੀਡੀਓ ਕਿਹੜੀ ਮਜਬੂਰੀ।
ਮਹਿਕਪ੍ਰੀਤ ਕਹਿ ਰਹੀ ਹੈ ਸਿਰ ਤੇ ਚੁੰਨੀ ਲੈਣ ਦੇ ਨਾਲ ਤੂੰ ਇੱਜ਼ਤਦਾਰ ਨਹੀਂ ਬਣ ਗਈ, ਸਭ ਨੂੰ ਪਤਾ ਹੀ ਆ ਕਿ ਤੇਰੀ ਕਿੰਨੀ ਕੁ ਇੱਜ਼ਤ ਆ। ਨਾਸਾਂ ਫੁਲਾ ਫੁਲਾ ਕੇ ਇਹ ਕੀ ਵਰਡਿੰਗ ਯੂਜ਼ ਕਰ ਰਹੀ ਆ। ਨਾ ਮੈਨੂੰ ਇੱਕ ਗੱਲ ਦੱਸ, ਤੈਨੂੰ ਇਸ ਕੁੜੀ ਨੇ ਕੁਛ ਕਹਿਤਾ ਤੇ ਤੈਨੂੰ ਮਿਰਚਾਂ ਲੱਗ ਗਈਆਂ, ਕੀ ਗੱਲ ਸੱਚ ਸੁਣਿਆ ਨਹੀਂ ਗਿਆ? ਫਿਰ ਤੂੰ ਕਿੰਨਾ ਕੁ ਚੰਗਾ ਕੰਮ। ਉਲਟਾ ਕਹਿੰਦੀ ਮੈਨੂੰ ਪ੍ਰੂਫ ਦੋ ਕਿ ਕਿਸੇ ਤੋਂ ਸੁਣ ਲਿਆ, ਮੈਨੂੰ ਨਹੀਂ ਪਤਾ ਕਿਤੋਂ ਸੁਣਿਆ, ਮੈਨੂੰ ਪ੍ਰੂਫ ਦੇ ਵੀ ਮੇਰੇ ਤਿੰਨ ਵਿਆਹ ਹੋਏ ਆ, ਪ੍ਰੂਫ ਨਾਲ ਰੱਖਿਆ ਕਰ। ਤਿੰਨ ਨਹੀਂ ਹੋਏ ਤਾਂ ਦੋ ਤਾਂ ਕਰਾਏ ਆ। ਨਾਲੇ ਬਈ ਵਾਕਈ ਸੁਮਨਪ੍ਰੀਤ ਨੇ ਗਲਤ ਆਖਿਆ, ਵਿਆਹ ਤਾਂ ਇਹਦੇ ਹੋਏ ਹੀ ਨਹੀਂ, ਬਿਨਾਂ ਵਿਆਹ ਤੋਂ ਰਹਿ ਰਹੀ ਹੈ, ਤਾਂ ਹੀ ਤਾਂ ਵਿਚਾਰੀ ਨੂੰ ਮਿਰਚਾਂ ਲੱਗੀਆਂ। ਦੋ ਵਾਰੀ ਤਾਂ ਤੂੰ ਗਈ ਐ, ਜਿਹੜੇ ਅਫੇਅਰਸ ਹੋਣਗੇ ਉਹ ਤਾਂ ਤੇਰੇ ਪਤਾ ਹੀ ਨਹੀਂ ਕਿੰਨੇ ਕੁ, ਉਹ ਤਾਂ ਉਂਗਲਾਂ ਤੇ ਗਿਣੇ ਨਹੀਂ ਜਾਂਦੇ।
ਕਿਸੇ ਸ਼ਰੀਫ ਕੁੜੀ ਨੂੰ ਇੱਦਾਂ ਬੋਲਣ ਦਾ ਤੇਰਾ ਕੋਈ ਹੱਕ ਨਹੀਂ ਬਣਦਾ। ਤੇ ਮੈਂ ਤਾਂ ਹੈਰਾਨ ਆ ਉਹਨਾਂ ਲੋਕਾਂ ਤੇ ਜਿਹੜੇ ਲੋਕ ਇਹੋ ਜਿਹੀਆਂ ਕੁੜੀਆਂ ਨੂੰ ਦੇਖਦੇ ਨੇ। ਆ ਹੁਣ ਇਹਦਾ ਹਸਬੈਂਡ ਜਿਹੜਾ ਹੈਗਾ, ਉਹਦੀਆਂ ਫੋਟੋਆਂ ਜਿਹੀਆਂ ਇਹ ਲੱਗ ਗਈ ਪਾਉਣ, ਦਿਖਾਉਣ ਲੱਗ ਗਈ ਲੋਕਾਂ ਦੇ ਸਾਹਮਣੇ ਉਹਨੂੰ, ਨਵਾਂ ਘਰ ਲੈ ਲਿਆ ਸੀ, ਇਹ ਕਰ ਲਿਆ, ਉਹ ਕਰ ਲਿਆ। ਮਤਲਬ ਵੀ ਲੋਕਾਂ ਨੂੰ ਪਤਾ ਨਹੀਂ ਕੀ ਉਲਟਾ ਰਿਪਲਾਈ ਦੇਖ ਦਿੰਦੀ। ਇਹ ਮੈਂ ਵੀਡੀਓਜ਼ ਬਣਾ ਰਹੀ ਹਾਂ ਮੇਰੇ ਡੈਡੀ ਦੀ ਡੈਥ ਤੋਂ ਬਾਅਦ, ਕਿਉਂਕਿ ਮੇਰੇ ਪਿੱਛੇ ਚਾਰ ਜਣੇ ਨੇ, ਚਾਰ ਮੈਂਬਰ ਨੇ ਖਾਣ ਵਾਲੇ। ਅੱਛਾ ਤੂੰ ਇਕੱਲੀ ਹੈ, ਤੈਨੂੰ ਛੋਟੀ ਜਿਹੀ ਉਮਰ 'ਚ ਤੇਰੇ ਸਿਰ 'ਤੇ ਤੇਰੇ, ਮੈਨੂੰ ਸਮਝ ਨਹੀਂ ਆਉਂਦੀ, ਜੇ ਕੁਆਰੀ ਹੁੰਦੀ ਬਣਾਉਂਦੀ ਸੀ ਤਾਂ ਇਹਦੀ ਇਹੀ ਚੀਜ਼ ਸੀ। ਹੁਣ ਜਿਹੜਾ ਇਹ ਰਹਿਣ ਲੱਗ ਗਈ, ਚਲੋ ਠੀਕ ਹੈ, ਮੈਂ ਇਹ ਨਹੀਂ ਕਹਿ ਸਕਦੀ ਵਿਆਹ ਤੋਂ ਬਾਅਦ, ਕਿਉਂਕਿ ਇਸ ਕੁੜੀ ਨੇ ਵਿਆਹ ਤਾਂ ਕਰਾਇਆ ਨਹੀਂ, ਵਿਆਹ ਨਾਮ ਨੂੰ ਕਲੰਕਿਤ ਕੀਤਾ ਇਸ ਕੁੜੀ ਨੇ, ਠੀਕ ਹੈ। ਹੁਣ ਕਹਿ ਰਹੀ ਹੈ ਚਾਰ ਜਣੇ, ਚਾਰ ਜਣੇ ਕਿਹੜੇ? ਇਹਦਾ ਮਤਲਬ ਵੀ ਇਹਦੀ ਮਾਂ ਵੀ ਇਹ ਤੋਂ ਪੈਸਾ ਖਾ ਰਹੀ ਹੈ, ਠੀਕ ਹੈ। ਹਰਮਨ ਤਾਂ ਖਾਂਦਾ ਹੀ ਖਾਂਦਾ, ਇਹਦਾ ਭਰਾ ਹੋ ਗਿਆ, ਠੀਕ ਹੈ। ਹੋਰ ਹੁਣ ਦੇਖੋ ਤੁਸੀਂ ਕੌਣ ਹੋ ਸਕਦਾ। ਵੀ ਐਡੀ ਕਿੱਡੀ ਕੁ ਤੇਰੀ ਮਜਬੂਰੀ ਆ ਵੀ ਤੂੰ ਮਹੀਨਾ ਦੋ ਮਹੀਨੇ, ਤੂੰ ਸਵਾ ਮਹੀਨਾ ਟਿਕ ਨਹੀਂ ਸਕੀ। ਕੋਈ ਗੱਲ ਨਹੀਂ, ਸਾਰਾ ਕੁਛ ਇੱਥੇ ਹੀ ਹੈ, ਠੀਕ ਹੈ। ਜੇ ਨਾ ਤੂੰ ਸਾਲ ਛੇ ਮਹੀਨਿਆਂ ਦੇ ਵਿੱਚ ਵਿੱਚ ਤੇਰਾ ਦੁਬਾਰਾ ਤੋਂ ਕੋਈ ਆਇਆ ਨਾ ਵੀ ਹਾਂ ਪੋਡਕਾਸਟ ਵੀ ਮੇਰੇ ਨਾਲ ਉਹਨੇ ਗਲਤ ਕੀਤਾ, ਮੈਨੂੰ ਕੁੱਟਦਾ ਸੀ, ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਸੀ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ ਸਾਡੇ 'ਚ, ਤੇ ਤੂੰ ਦੱਸੀ ਫਿਰ। ਇਹੋ ਜਿਹੀ ਘਟੀਆ ਸੋਚ ਦੀ ਤੂੰ ਰਿਪਲਾਈ ਦੇਖ, ਨਾਸਾਂ ਅੱਡ ਅੱਡ ਕੇ ਬੋਲਦੀ ਕਿਵੇਂ ਆ ਇਹ, ਹਜੇ ਵੀ ਹਿੰਜਰ ਹਿੰਜਰ ਕੇ ਜਵਾਬ ਦਿੰਦੀ ਆ ਉਹਨੂੰ, ਰਿਪਲਾਈ ਦਿੰਦੀ ਹੈ। ਉਸ ਭੈਣ ਨੇ ਤੈਨੂੰ ਕੋਈ ਗੱਲ ਕਹਿ ਤੀ, ਤੈਨੂੰ ਪੂਰੀ ਦੁਨੀਆ ਹੀ ਰੋਸਟ ਕਰ ਰਹੀ ਆ, ਕਿੰਨੇ ਜਾਣੇ ਸਾਰੇ ਮੇਰੇ ਰੋਸਟਰਸ ਭੈਣ ਭਰਾ ਤੈਨੂੰ ਰੋਸਟ ਕਰ ਰਹੇ ਨੇ, ਠੀਕ ਹੈ, ਸਭ ਨੇ, ਕਿਉਂਕਿ ਬਈ ਤੇਰੀਆਂ ਹਰਕਤਾਂ ਇੱਦਾਂ ਦੀਆਂ ਤਾਂ ਤੈਨੂੰ ਰੋਸਟ ਕੀਤਾ ਜਾ ਰਿਹਾ। ਵੀ ਐਡਾ ਕਿੱਡਾ ਕੁ ਪੈਸੇ ਦੇ ਚੱਕਰ 'ਚ ਤੂੰ ਅੰਨੀ ਹੋਈ ਫਿਰਦੀ ਆ ਵੀ ਤੂੰ ਇੰਨਾ ਗੰਦ ਪਾ ਰੱਖਿਆ। ਜੇ ਤੈਨੂੰ ਸੱਚ ਕਹਿੰਦਾ ਕੋਈ ਤਾਂ ਤੈਨੂੰ ਮਿਰਚਾਂ ਲੱਗ ਜਾਂਦੀਆਂ। ਮਾੜੇ ਬੰਦੇ ਨੂੰ ਹਰ ਕੋਈ ਢਾਉਣ ਆਉਂਦਾ, ਇਹ ਗੱਲ ਸਹੀ ਹੈ। ਬਾਕੀ ਜੀ ਦੇਖੋ, ਹੁਣ ਤੁਸੀਂ ਸਾਰੇ ਆਪ ਸਿਆਣੇ ਹੋ, ਜਿੰਨੇ ਕੁ ਮੇਰੇ ਸਬਸਕ੍ਰਾਈਬਰ ਹੋ, ਹਨਾ, ਇਹੋ ਜਿਹੇ ਲੋਕਾਂ ਤੋਂ ਪਾਸਾ ਰੱਖੋ, ਆਪਣੇ ਬੱਚਿਆਂ ਨੂੰ ਦੂਰ ਰੱਖੋ, ਮੈਂ ਇਹੀ ਚੀਜ਼ ਕਹਿਣਾ ਚਾਹੂੰਗੀ, ਹਨਾ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਇੰਨੀ ਕੁ ਗੱਲ ਹੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਸੀ। ਦੇਖੋ ਮੈਨੂੰ ਨਹੀਂ ਪਤਾ ਮੇਰੀ ਵੀਡੀਓ ਦੇ ਵਿੱਚ ਕੋਈ ਤੁਹਾਨੂੰ ਇੱਦਾਂ ਦੀ ਚੀਜ਼ ਦੇਖਣ ਨੂੰ ਮਿਲਦੀ ਆ ਵੀ ਜਿਹਦੇ ਨਾਲ ਤੁਹਾਨੂੰ ਲੱਗੇ ਵੀ ਹਾਂ ਵੀ ਕੁਛ ਚੱਜ ਦਾ ਹੈਗਾ, ਤਾਂ ਮੇਰੇ ਵੱਲੋਂ ਸਿਰਫ ਇੱਕ ਕੋਸ਼ਿਸ਼ ਹੁੰਦੀ ਆ। ਬਾਕੀ ਜੀ ਇੰਸਟਾਗ੍ਰਾਮ ਫੈਮਿਲੀ ਨੂੰ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਵੀ ਮੇਰੇ ਇੰਸਟਾਗ੍ਰਾਮ ਦੇ ਯੂ ਮਤਲਬ ਹੈ ਨਾ ਵਿਊਅਰਸ ਇੱਥੇ ਮੈਨੂੰ ਦੇਖਦੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਕੁਝ ਕੁ ਨੈਗੇਟਿਵ ਹੈਗੇ ਨੇ ਇੱਕ ਦੋ ਜਾਣੇ ਜਿਹੜੇ ਕਮੈਂਟ ਕਰਦੇ ਨੇ, ਬਈ ਮੇਰੀ ਜ਼ਿੰਦਗੀ ਆ, ਠੀਕ ਹੈ, ਮੈਂ ਆਪਣੇ ਹਿਸਾਬ ਨਾਲ ਜੀ ਰਹੀ ਹਾਂ, ਮੈਂ ਆਪਣੇ ਸਪੈਸ਼ਲ ਇੱਕ ਵੀਡੀਓ ਜਿਹੜੀ ਹੈਗੀ ਆ ਉਹ ਅਪਲੋਡ ਕਰੂੰਗੀ ਇਹਦੇ ਉੱਪਰ, ਠੀਕ ਹੈ, ਜਿਹਦੇ ਵਿੱਚ ਮੈਂ ਸਾਰੀ ਗੱਲਬਾਤ ਤੁਹਾਨੂੰ ਦੱਸੂਗੀ, ਪਰ ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ, ਠੀਕ ਹੈ। ਜਿਹਦੇ ਨਾਲ ਬੀਤੀਆਂ ਹੁੰਦੀਆਂ ਨਾ ਉਹਨੂੰ ਪਤਾ ਹੁੰਦਾ।
ਕਿਉਂਕਿ ਜੇ ਮੈਂ ਇਹ ਚੀਜ਼ਾਂ ਹੁਣ ਇੱਥੇ ਦੱਸਣ ਲੱਗ ਗਈ ਤੇ ਫਿਰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਉਹ ਹੋਣਾ, ਤੇ ਆਪਾਂ ਇੱਕ ਲਾਈਵ ਆਵਾਂਗੇ, ਠੀਕ ਹੈ, ਤੇ ਤੁਹਾਨੂੰ ਸਾਰੀ ਗੱਲਬਾਤ ਮੈਂ ਉਹਦੇ ਵਿੱਚ ਦੱਸਾਂਗੀ, ਠੀਕ ਹੈ ਜੀ। ਬਾਕੀ ਜੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜਾਇਓ। ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ।